ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ। ਸਾਡੇ ਇੱਥੇ ਮੀਂਹ ਪੈ ਰਿਹਾ ਸੀ। ਘਰ ਦੇ ਕਹਿੰਦੇ ਗਰਮਾ ਗਰਮ ਪਕੌੜੇ ਕੱਢੋ। ਮੈਂ ਸੋਚਿਆ ਕਿਉਂ ਨਾ ਅੱਜ ਪਕੌੜਿਆਂ ਦੀ ਹੀ ਰੈਸਪੀ ਸ਼ੇਅਰ ਕਰਾਂ ਤੁਹਾਡੇ ਨਾਲ। ਚਲੋ ਸਟਾਰਟ ਕਰਨੇ ਆ ਵੀਡੀਓ। ਮੇਰੇ ਹਸਬੈਂਡ ਕਹਿੰਦੇ ਮੈਂ ਮਿਰਚਾਂ ਵਾਲੇ ਖਾਣੇ, ਇਸ ਕਰਕੇ ਉਹਨਾਂ ਲਈ ਮੈਂ ਬਣਾ ਰਹੀ ਹਾਂ ਚਾਰ ਮਿਰਚਾਂ ਵਾਲੇ। ਦੋਸਤੋ, ਅਸੀਂ ਪਿਆਜ਼ ਤੇ ਆਲੂ ਨੂੰ ਕੱਟ ਲਿਆ, ਇਹਦੇ ਵਿੱਚ ਪਾਇਆ ਅਸੀਂ ਵੇਸਣ। ਹੁਣ ਪਾਵਾਂਗੇ ਇਹਦੇ ਵਿੱਚ ਸਾਰੇ ਮਸਾਲੇ। ਅਸੀਂ ਪਾਵਾਂਗੇ ਨਮਕ, ਦੇਗੀ ਮਿਰਚ, ਜੀਰਾ, ਅਜਵੈਣ, ਕਸਤੂਰੀ ਮੇਥੀ, ਸੁੱਕਾ ਧਨੀਆ, ਜੀਰਾ ਪਾਊਡਰ, ਆਮਚੂਰ ਪਾਊਡਰ, ਇਹ ਚਾਟ ਮਸਾਲਾ। ਅਸੀਂ ਪਾਵਾਂਗੇ ਪਾਣੀ। ਪਾਣੀ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਤੇ ਇਸ ਨੂੰ ਹੁਣ ਅਸੀਂ ਹੱਥ ਨਾਲ ਮਿਕਸ ਕਰ ਲਾਂਗੇ। ਵੇਸਣ ਸਾਡਾ ਘੱਟ ਆ, ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਹੋਰ ਵੇਸਣ। ਤੁਸੀਂ ਪਿਆਜ਼ ਤੇ ਆਲੂਆਂ ਨੂੰ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਮੈਂ ਜਦੋਂ ਵੀ ਪਕੌੜੇ ਬਣਾਉਂਦੀ ਹਾਂ, ਮੈਂ ਹਮੇਸ਼ਾ ਹੀ ਆਲੂਆਂ ਨੂੰ ਲੰਬਾ ਲੰਬਾ ਕੱਟਣੀ ਹਾਂ। ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਅਸੀਂ ਇੱਕ ਪੈਨ ਵਿੱਚ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਅਸੀਂ ਪਕੌੜੇ ਕੱਢਾਂਗੇ। ਪੈਨ ਵਿੱਚ ਅਸੀਂ ਤੇਲ ਰੱਖ ਦਿੱਤਾ ਸੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਕੱਢਾਂਗੇ ਗਰਮਾ ਗਰਮ ਪਕੌੜੇ। ਮੇਰੇ ਬੱਚਿਆਂ ਨੂੰ ਪਕੌੜੇ ਬਹੁਤ ਪਸੰਦ ਨੇ, ਉਹ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਇਸ ਨੂੰ ਰਿਫਾਈਂਡ ਵਿੱਚ ਵੀ ਕੱਢ ਸਕਦੇ ਹੋ। ਮੈਂ ਹਮੇਸ਼ਾ ਹੀ ਸਰ੍ਹੋਂ ਦਾ ਤੇਲ ਦਾ ਇਸਤੇਮਾਲ ਕਰਨੀ ਆ, ਇਸ ਕਰਕੇ ਮੈਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਹੀ ਕੱਢ ਰਹੀ ਹਾਂ। ਸਰ੍ਹੋਂ ਦੇ ਤੇਲ ਵਿੱਚ ਜ਼ਿਆਦਾ ਟੇਸਟ ਬਣਦੇ ਨੇ ਪਕੌੜੇ।
ਇਸ ਨੂੰ ਇੱਕ ਸਾਈਡ ਤੇ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਸਾਡੀ ਇਸ ਦੀ ਇੱਕ ਸਾਈਡ ਪੱਕ ਜਾਏਗੀ, ਫਿਰ ਇਸ ਨੂੰ ਅਸੀਂ ਪਲਟਾ ਲਵਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਪਕੌੜੇ ਨਹੀਂ ਬਣਾਉਣੇ ਆਉਂਦੇ, ਉਹ ਵੀ ਇਸ ਵੀਡੀਓ ਨੂੰ ਵੇਖ ਕੇ ਆਸਾਨੀ ਨਾਲ ਪਕੌੜੇ ਬਣਾ ਸਕਦੀ ਹੈ। ਬਾਰਿਸ਼ ਦੇ ਵਿੱਚ ਸਭ ਨੂੰ ਪਕੌੜੇ ਖਾਣਾ ਪਸੰਦ ਹੁੰਦਾ ਆ, ਭਾਵੇਂ ਉਹ ਬੱਚੇ ਹੋਣ ਜਾਂ ਬਜ਼ੁਰਗ। ਹੁਣ ਅਸੀਂ ਇਸ ਨੂੰ ਪਲਟਾ ਦਵਾਂਗੇ। ਅਸੀਂ ਇਸ ਨੂੰ ਹੁਣ ਅਲਟ ਪਲਟ ਕਰਾਂਗੇ। ਇੱਕ ਵਾਰੀ ਪਕੌੜਿਆਂ ਨੂੰ ਇਸ ਤਰ੍ਹਾਂ ਕਰ ਲਓ। ਇਸ ਤਰ੍ਹਾਂ ਕਰਨ ਨਾਲ ਪਕੌੜੇ ਬਹੁਤ ਹੀ ਕੁਰਕੁਰੇ ਤੇ ਸਵਾਦ ਬਣਦੇ ਨੇ। ਦੇਖੋ ਕਿੰਨਾ ਵਧੀਆ ਕਲਰ ਆਇਆ। ਪਕੌੜੇ ਸਾਡੇ ਬਣ ਗਏ ਆ। ਹੁਣ ਇਸ ਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਅਸੀਂ ਇੱਕ ਪੂਰ ਕੱਢ ਲਿਆ, ਹੁਣ ਦੂਜਾ ਪੂਰ ਕੱਢਾਂਗੇ। ਇਸੇ ਤਰ੍ਹਾਂ ਹੀ ਸਾਰੇ ਪਕੌੜੇ ਤਿਆਰ ਕਰ ਲਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੁਸੀਂ ਵੀ ਬਣਾ ਕੇ ਖਾਓ ਗਰਮਾ ਗਰਮ ਪਕੌੜੇ। ਇਸ ਤਰ੍ਹਾਂ ਬਣਾਓ, ਬਹੁਤ ਹੀ ਸਵਾਦ ਬਣਦੇ ਆ ਤੇ ਜਲਦੀ ਹੀ ਬਣ ਕੇ ਤਿਆਰ ਹੋ ਜਾਂਦੇ ਆ। Thank you for watching my video.